ਸਾਂਭਣ ਡਿਆ ਹੋਵੇ ਜਾਂ ਮੰਡੀ 'ਚ ਫਸਿਆ ਹੋਵੇ, ਲੋਕ ਆਪਦੇ ਕੰਮਾਂ ਕਾਰਾਂ 'ਚ ਬਿਜ਼ੀ ਹੋਣ, ਸਰਕਾਰ ਨੇ ਉਹ ਸਮਾਂ ਚੂਜ਼ ਕੀਤਾ ਇਲੈਕਸ਼ਨ ਦਾ। ਹੁਣ ਤੁਸੀਂ ਮੈਨੂੰ ਇਹ ਦੱਸ ਦਿਓ, ਪਿੰਡਾਂ ਨਾਲ ਸੰਬੰਧਿਤ ਇਲੈਕਸ਼ਨ ਹੈ ਤੇ ਲੋਕ ਆਪਦੀ ਫਸਲ ਸਾਂਭਣਗੇ, ਮਜ਼ਦੂਰ ਆਪਦੀ ਮਜ਼ਦੂਰੀ, ਜਿਨ੍ਹਾਂ ਕੋਲ ਆ ਸਮਾਂ ਹੁੰਦਾ ਮਜ਼ਦੂਰੀ, ਉਹਨਾਂ ਨੂੰ ਵਧੀਆ, ਉਹਨਾਂ ਨੂੰ ਮੌਕਾ ਮਿਲਦਾ ਮਜ਼ਦੂਰੀ ਦਾ, ਉੱਥੇ ਜਾਣਗੇ ਕਿ ਵੋਟਾਂ 'ਚ ਹਿੱਸਾ ਲੈਣਗੇ? ਮਤਲਬ ਇੱਕ ਜਾਣ ਬੁੱਝ ਕੇ, ਇੱਕ ਸਿਸਟਮੈਟਿਕ ਤਰੀਕੇ ਨਾਲ ਉਹ ਸਮਾਂ ਚੂਜ਼ ਕੀਤਾ ਇਲੈਕਸ਼ਨ ਰੱਖਣ ਦਾ, ਜਦੋਂ ਲੋਕਾਂ ਦੀ ਪਾਰਟਿਸਪੇਸ਼ਨ, ਇੰਟਰਸਟ ਉਸ ਹੱਦ ਤੱਕ ਨਹੀਂ ਹੋ ਸਕੂਗਾ ਜਦੋਂ ਲੋਕ ਵਿਹਲੇ ਹੁੰਦੇ ਔਰ ਪ੍ਰਚਾਰ ਦੇ ਵਾਸਤੇ। ਔਰ ਉਸ ਤੋਂ ਬਾਅਦ ਕਿਵੇਂ ਧਾਂਦਲੀ ਕਿਵੇਂ ਕੀਤੀ ਜਾ ਰਹੀ ਹੈ ਕਿ ਆ ਇਲੈਕਸ਼ਨ ਪਰਸੋਂ ਅਨਾਉਂਸ ਹੋਈ ਜੀ, ਕੋਡ ਲੱਗਿਆ, ਅੱਜ ਤੋਂ ਨਾਮਜ਼ਦਗੀ ਸ਼ੁਰੂ ਹੈ। ਔਰ ਨਾਮਜ਼ਦਗੀ ਸ਼ੁਰੂ ਹੋਣ ਤੋਂ ਬਾਅਦ ਵੀ ਆ ਇੱਕ ਮੈਂ ਚਿੱਠੀ ਪੜ੍ਹ ਕੇ ਤੁਹਾਨੂੰ ਵਿਖਾ ਰਿਹਾ, Office of the Deputy Commissioner Amritsar, 26 September ਦਾ ਇਹਨਾਂ ਨੇ ਕੱਢਿਆ ਕਿ ਜਿਹੜੇ ਪਿੰਡ ਪਹਿਲਾਂ ਰਿਜ਼ਰਵ ਸੀ ਉਹ ਜਨਰਲ ਕਰਤੇ ਤੇ ਜਿਹੜੇ ਜਨਰਲ ਸੀ ਉਹ ਰਿਜ਼ਰਵ ਕਰਤੇ, ਜਿਵੇਂ ਕਿ ਸਰਾਲਾ ਤੇ ਗੋਪਾਲਪੁਰਾ ਮੇਰੇ ਹਲਕੇ ਨਾਲ ਹੀ ਹੈ। ਮੈਂ ਹਲੇ ਆਪਦੇ ਹਲਕੇ ਦੀ ਗੱਲ ਕਰ ਰਿਹਾ, ਬਾਕੀ ਹਲਕੇ ਆਪਦੀ ਆਪਦੀ ਕਹਾਣੀ ਜਿਵੇਂ ਆ ਰਹੀ ਹੈ ਤੁਹਾਨੂੰ ਦੱਸਦੇ ਜਾਵਾਂਗੇ। ਉਦਾਹਰਨ ਦੇ ਤੌਰ ਤੇ ਜਦੋਂ ਜਾਬਤਾ ਲੱਗ ਗਿਆ, ਨੋਮੀਨੇਸ਼ਨਸ ਅਨਾਉਂਸ ਕਰਤੀਆਂ, ਅੱਜ ਸਾਨੂੰ ਚਿੱਠੀ ਮਿਲ ਰਹੀ ਹੈ, ਜਿਹੜੇ ਕੈਂਡੀਡੇਟ ਮੈਨੂੰ ਬਾਰ-ਬਾਰ ਫੋਨ ਕਰ ਰਹੇ ਆ ਉੱਥੋਂ ਕਿ ਜੀ ਆ ਸਾਡੀ, ਅਸੀਂ ਤਾਂ ਕੈਂਪੇਨਿੰਗ ਸ਼ੁਰੂ ਕਰਤੀ ਸੀ ਤੇ ਅੱਜ ਸਾਨੂੰ ਕਹਿਤਾ ਤੁਹਾਡਾ ਪਿੰਡ ਰਿਜ਼ਰਵ ਹੋ ਗਿਆ। ਤੁਸੀਂ ਕੀ ਸਮਝਦੇ ਹੋ ਕਿ ਇਹ election process free and fair ਰਹਿਣਾ? ਔਰ ਅਗਲੀ ਕਮਾਲ ਦੀ ਗੱਲ ਵੇਖੋ, ਇੱਕ ਮੇਰੇ ਪਿੰਡ ਵਾਲੇ ਆ ਰਹੇ ਆ, ਪਿੰਡ ਹੈ ਸਾਡਾ ਬੱਲੋਵਾਲੀ, ਇਹ ਤਰਸਿੱਕੇ ਬਲਾਕ 'ਚ ਪੈਂਦਾ, ਇੱਕ ਵੀ ਐਸਸੀ ਵੋਟ ਨਹੀਂ ਉੱਥੇ, ਤੇ ਸਾਰਾ ਜਿਹੜਾ ਪਿੰਡ ਹੈ ਉਹ ਰਿਜ਼ਰਵ ਕਰਤਾ ਫॉर ਐਸਸੀ ਸਰਪੰਚੀ, ਜਿੱਥੇ ਐਸਸੀ ਵੋਟ ਹੀ ਨਹੀਂ।